ਚੂੜੀ ਦੇਸ ਵਾਲੀ
दोनों है जी ताली अपने तो रोकी।
हाँ।
करते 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 मासूम होगा।
चूड़ी खुद ही कोई कला कोई कला।
ਬੇਟਾ, ਕਿੱਥੋਂ ਲੈ ਕੇ ਆਏ ਦਵਾਈ?
ये चौबीस नंबर पर ले गया गोयल वाला के।
कौन से कनो?
गोयल जनता भवन रोड पर जी, चौबीस नंबर पर।
तो देनी किसको है?
या आगे रानी जाओ जी, डॉक्टर का नाम डॉक्टर ललित बताया।
डॉक्टर?
डॉक्टर ललित है मेरे हिसाब से का नाम।
कितने ड्रम है ये?
दो जी।
अ, लदवाई कहाँ से, लोड कहाँ से करवाई इसने?
घर से जी।
घर कहाँ है उसका?
अनाज मंडी के बैक साइड में।
मुल्तानी कॉलोनी में है।
हाँ जी।
ਸਾਥੀਓ, ਇਹ ਫੋਰੇਟ ਹੈ, ਫੋਰੇਟ, ਜਿਹਨੂੰ ਬੈਨ ਹੋਈ ਨੂੰ ਸੱਤ ਅੱਠ ਸਾਲ ਹੋ ਗਏ ਆ, ਬੰਦ ਕਰ ਰੱਖੀ ਹੈ ਔਰ ਇਹਦੇ ਵਿੱਚ ਫੋਰੇਟ ਵੀ ਨਹੀਂ ਹੈ, ਪਤਾ ਨਹੀਂ ਕੀ ਭਰਿਆ ਹੋਇਆ। ਤੇ ਇੰਨਾ ਕੁਝ ਮਨਾ ਕਰਨ ਤੋਂ ਬਾਅਦ ਇਹ ਚੌਵੀ ਨੰਬਰ ਵਾਲੇ ਨੂੰ ਜਿਹੜਾ ਹੈਗਾ ਕਹਿਣ ਤੋਂ ਬਾਵਜੂਦ, ਸਾਰੇ ਸ਼ਹਿਰ ਨੂੰ ਕਹਿਣ ਤੋਂ ਬਾਵਜੂਦ ਫਿਰ ਇਹ ਫੋਰੇਟ ਹੈ ਜਿਹੜੀ ਵੇਚੀ ਜਾ ਰਹੀ ਹੈ। ਇਹ ਨਿਰੀ ਕੈਂਸਰ ਹੈ। ਇਹ ਖਾਲੀ ਜ਼ਿਮੀਂਦਾਰ ਦੇ ਖੇਤ ਨੂੰ ਨਹੀਂ ਖਰਾਬ ਕਰਦੀ, ਇਹ ਖੇਤ ਚੋਂ ਜਿਹੜੇ ਪੈਦਾ ਹੋਏ ਅਨਾਜ ਨੂੰ ਵੀ ਖਰਾਬ ਕਰਦੀ ਹੈ। ਇਹ ਦੇਖ ਸਕਦੇ ਹੋ, ਇਹ ਫੋਰਟ ਦੇ ਡਰਮ ਨੇ। ਇਹ ਵੀਰ ਹੈ, ਕਿੱਥੇ ਡੇਲੀ ਚੱਲਦੇ ਹੋ ਤੁਸੀਂ? ਕਿੱਥੋਂ ਆਉਂਦੇ, ਕਿੱਥੇ ਜਾਂਦੇ ਹੋ?
रानिया सिरसा जी दिल्ली।
ਠੀਕ, ਤੇ ਕਿੰਨੀ ਕੁ ਵਾਰ ਅੱਗੇ ਪਹਿਲਾਂ ਇਹਦਾ ਮਾਲ ਲੈ ਗਏ ਤੁਸੀਂ?
पहला जी सात आठ दिनों कोई दस पंद्रह दिनों जी चक्कर लगते।
ਕਿੰਨੇ ਕਿੰਨੇ ਡਰਮ ਲੈ ਜਾਂਦੇ ਹੋ?
तो इतना ध्यान कौन जी, कट्टे भी जावे, बहुत बार ड्रम भी जावे।
ਚੌਵੀ ਨੰਬਰ ਸੇ ਵਾਧੂ ਮਾਲ ਜਾਂਦਾ ਹੈ। जाता किस किस के है?
यो रानिया ही जावे जी।
ਠੀਕ ਹੈ।
कन्फर्म ध्यान कौन जी कहाँ कहाँ।
ਠੀਕ ਹੈ ਸਾਥੀਓ, ਇਹ ਕਿਰਾਏ ਵਾਲਾ ਵੀਰ ਹੈ, ਇਹਨੂੰ ਨਹੀਂ ਪਤਾ ਵੀ ਕੀ ਪਾਇਆ ਹੈ। ਇਹਦੇ ਵਿੱਚ ਅਫੀਮ ਵੀ ਹੋ ਸਕਦੀ, ਪੋਸਤ ਵੀ ਹੋ ਸਕਦਾ ਸੀ, ਲੇਕਿਨ ਇਹ ਕੈਂਸਰ ਵਾਲੀ ਦਵਾਈ ਹੈ ਜਿਹੜੀ ਕੈਂਸਰ ਦੀ ਜਨਮਦਾਤਾ ਫੋਰਟ ਦਵਾਈ, ਜਿਹੜੀ ਕਿ ਭਾਰਤ ਸਰਕਾਰ ਨੇ, ਹਰਿਆਣਾ ਸਰਕਾਰ ਨੇ, ਸਾਰੀਆਂ ਸਟੇਟਾਂ ਨੇ ਇਹਨੂੰ ਬੰਦ ਕਰ ਰੱਖਿਆ।
इसको किराए पे आप, आप कैसे चढ़ाओगे इसकी? ये अंकल तो चढ़ा देगा, इसके बाद तो दवाइयों वाले का नहीं आते, अभी अभी काम कराना है।
डॉक्टर थोड़ी सी मोहर लाऊंगी वो।
मैं नहीं लगा सकते, वो लिखता हुआ नहीं है।
ਅਰੇ ਮੈਂ ਬੇਟਾ ਲਾ ਦਾਂਗਾ, ਨਹੀਂ ਕੋਈ।
चढ़ाई दो अंकल, एक कल सवेरे पर मेरी बात सुनो, मैं कहूँ भी सवेरे
ਆਏ ਆਏ ਚੜੀ ਜੀ, ਉਹਨੂੰ ਗਾਲਾਂ ਕੱਢਦਾ ਹੈਗਾ, ਜਾ ਕੇ ਤੇਰੀ ਭੈਣ ਚੋਦਨਾ ਥੋੜੀ ਕਿਰਾਏਦਾਰ ਨੂੰ ਮਾਰੇਗਾ।
ਅਸੀਂ ਨਹੀਂ, ਮੈਂ ਨਹੀਂ, ਮੇਰੇ ਇਤਨਾ ਇਹ ਸ਼ੇਰੇ ਨੂੰ ਚੜਾ ਤੇਰੇ ਪਰ ਹੀ ਚੜਾ ਦੇ।
ਖਾਲੀ ਕਰ ਗਿਆ ਨਾ ਉਹ। ਅਜੇ ਤੈਨੂੰ ਲੱਗਦਾ ਨਹੀਂ ਜਾਇਜ਼ ਵੀ ਹਜੇ ਵੀ ਤੁਹਾਨੂੰ ਸਹੀ ਗੱਲ ਇੱਕ ਪੁਲਿਸ ਕਾਰਵਾਈ ਗਿਆ ਕੀਤੀ ਤੁਹਾਡੇ ਤੇ ਕਾਰਵਾਈ। ਤੁਹਾਡੇ ਘਰ ਦੇ ਕੈਮਰੇ ਤੱਕ ਤੁਸੀਂ ਲੱਗੀ ਹੋਈ ਹੈ, ਘਰ ਘਰ ਵੀ ਸੀਲ ਹੁੰਦਾ ਹੈ। ਅਸੀਂ ਕਾਰਵਾਈ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਘਰੇ ਤੱਕ ਪਹੁੰਚੀਏ, ਸਾਡੇ ਆਪਣਾ ਘਰ ਹੈ। ਤੂੰ ਕਿੱਡਾ ਕਮਲਾ ਤੂੰ ਬੰਦਾ ਯਾਰ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਘਰੇ ਸਮਾਨ
ਮੇਰੀ ਗੱਲ ਮੈਂ ਕਹਿ ਰਿਹਾ ਅੰਕਲ, ਤੁਸੀਂ ਇੱਕ ਗੱਲ ਚੜਾ ਦੋ,
ਹਾਂ।
ਇਹਨੂੰ ਚੜਾ ਦੋ।
वो बनानी के
ਤੂੰ ਕੀ ਕੁਝ ਬੋਲਿਆ, ਫਿਰ ਵੀ ਤੈਨੂੰ ਫੋਨ ਕਰਕੇ ਕਿਹਾ ਬੇਟਾ ਵੀ ਮੈਂ ਤਾਂ ਮੁਸਲਮਾਨੀ ਆ, ਤੂੰ ਸੁਧਰ ਜਾ।
नाम मारा सब सील लाइन लगा दिया अभी।